ਬਿਲਕੁਲ ਜਿਹੜਾ ਹਲਾਕ ਹੋ ਬਣ ਬੜੇ ਨਹੀਂ ਇਹ ਇਹ ਪਾਕਿਸਤਾਨੋਂ ਤੇ ਸਭ ਨੂੰ ਸਖੌਣੇ ਪਏ। ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ। ਇਹਨਾਂ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੋ ਹੀ ਹੈ ਕਿ ਅਸੀਂ ਇੱਥੇ ਡਟ ਕੇ ਰਵਾਂਗੇ। ਪਾਕਿਸਤਾਨ ਨੂੰ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰੇ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਰਿਆਣਾ ਦੀ ਗਵਰਨਮੈਂਟ ਜਿਹੜੇ ਮੋਤੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਫੀਰ ਡਟ ਕੇ ਸਾਥ ਦੇਵਾਂ ਉਹਨਾਂ ਨੂੰ ਤੁਹਾਨੂੰ ਕਿਸੇ ਲਈ ਇਹ ਸਰਕਾਰ ਆਣ ਕੇ ਕੱਢੇਗੀ ਅਸੀਂ ਕਿ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਕੈਮਰੇ ਕਮਾ ਕੇ ਵੇਖੋ ਕਿਹਦੇ ਦੇ ਦੇਰੇ ਤੇ ਇਕ ਰਹਿ ਹੈ ਕੋਈ ਵੇਖੀ ਤੁਸੀਂ ਇਹ ਕਿ ਵੇਖੋ ਵੈਸੇ ਵੀ ਜ ਆਪਣੇ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖੜੇ ਮੱਥੇ ਪਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਨੂੰ ਲੈ ਕੇ ਆਉਂਦੇ ਆयो ਜੰਮਤਾ ਮੌਲਾ ਰੁਪਿੰਡਾ ਦਾ ਇੱਕ ਦਰਗਾਹ ਇਹ ਸਾਡਾ ਤਰਮਕੋਟ ਪਕਸ ਜਿਹੜਾ ਬਿਲਕੁਲ ਸਾਹਮਣੇ ਆ ਚੋਕੀ ਹੋਣੇ ਮਾਰੀ ਸਾਬਤ ਉਹਦੇ ਇਹ ਪ੍ਰਗਾਮਿਕ ਮਿਹਰਤ ਤੇ ਪ੍ਰਗਤੀ ਲਾ ਕੇ ਬੈਠੇ ਕਲਾਸ ਹੋ ਗਈ ਤੇ ਦੇਖੋ ਜਿਹੜਾ ਹਾਲਾਤ ਉਹ ਬਣ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣੇ ਪਏ ਅੱਛਾ ਵਿਸ਼ੇਸ਼ਕ ਜਿੱਦੂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੂੰ ਪੰਜਾਬੀ ਕਰਦੇ ਤਾਂ ਤੋਂ ਇਹ ਦੇਖਿਆ ਕੁਝ ਮਨ ਤੋਂ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਰਮ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਤੇ ਫੌਜ ਆ ਉਹਦੇ ਨਾਲ ਖੜੀ ਹਾਂ ਔਰ ਹਮੇਸ਼ਾ ਹੀ ਜੇ ਮੇਰੇ ਕਲਪਾ ਤੁਸੀਂ ਗੱਲਾਂ ਇਹਨਾਂ ਦੀ ਸੁਣੀਆ ਕਦੇ ਵੀ ਅਸੀਂ ਲਾਸਟ ਦਿਨ ਪਿੰਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੋ ਹੀ ਹੈ ਕਿ ਅਸੀਂ ਇੱਥੇ ਡਟ ਕੇ ਰਹਾਂਗੇ ਔਰ ਆਪਣੀ ਦੇਸ਼ ਦੀ ਜਿਹੜੀ ਇਕਤਾ ਤੇ ਖੁਦ ਦੀ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ। ਔਰ ਇਹ ਜ਼ਰੂਰ ਮੰਨ ਚ ਹੁੰਦਾ ਕਿ ਇੱਕ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜ਼ਰੂਰ ਆਵੇ। ਇਹ ਜ਼ਰੂਰ ਮੰਨ ਚ ਹੁੰਦੀ ਅਦਰਵਾਈਜ਼ ਇਹਨਾਂ ਦੇ ਮਨ ਚ ਇਹ ਰਹਿੰਦਾ ਹੋਣਾ ਜਿਵੇਂ ਤੁਸੀਂ ਦੇਖਿਆ ਕਿ ਜਿਨ੍ਹਾਂ ਨੇ ਕਿਹਾ ਇਹ ਬਟੇਰ ਦਾ ਸਭ ਜਿਹੜੇ 71 ਕੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਉਹ ਮੁਆਵਜ਼ਾ ਦਵਾਇਆ ਸੀ ਦਵਾਇਆ ਤੇ ਇਹ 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 ਤੇ ਇਹ ਇਹ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਤੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਅਸੀਂ ਡਟ ਕੇ ਸਾਥ ਦੇਵਾਂ ਔਰ ਪਾਕਿਸਤਾਨ ਨੂੰ ਮੂਹ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਦੀ ਜਿਹੜੀ ਲੜਾਈ ਸੀ ਉਹ ਬਖਰੀ ਮੀਟਿੰਗ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਹੈ ਨਹੀਂ ਐਡਵਾਂਸ ਤਾਂ ਉਹਦੇ ਵਿੱਚ ਆ ਵਸ ਹੋਰ ਕਿਨੂੰ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਮੈਂ ਇਹ ਸਮਝਣਾ ਚਾਹੁੰਦਾ ਕਿ ਉਦੋਂ ਉਸ ਉਦੋਂ ਦੀ ਲੜਾਈ ਉਸ ਜਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵਲੇ 65 ਵਾਲੇ ਚ ਕਕਰ ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਅਤੇ ਇਰੀਟ ਕਬਜ਼ੇ ਕਰਗੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਸਬੰਧ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨੂੰ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੋਂ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਕੀ ਤੁਹਾਨੂੰ ਰਿਪੋਰਟ ਹੈ ਕਿੰਨੇ ਦੇ ਹਾਲਾਤ ਰਹੇ ਨੇ ਬਾਦ ਵਿਕੋ ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਜੇ ਉਹ ਜਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਬਿਜੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਆ ਉੱਥੇ ਪੂਰੀਆਂ ਫੌਜਾਂ ਤਿਆਰ ਰਹਿਂਦੀਆਂ ਨੇ ਪਰ ਮੇਰੇ ਖਾਲ ਗਵਿੰਦਨ 1 ਘੰਟੇ ਜਿਹੜੀਆਂ ਸਾੜੀ ਦੀ ਸਾੜੀ ਬਾਰਡਰ ਤੇ ਪਹੁੰਚ ਜਾਂਦੀਆਂ ਹੁੰਦੀਆਂ ਕਿਉਂਕਿ ਮੈਂ ਤਾਂ ਇਹਨਾਂ ਨੂੰ 71 ਦੀ ਵੇਖੀ ਹੈ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਹਨਾਂ 2-3 ਘੰਟੇ ਪੇ ਲਾਣ ਕੇ ਫੌਜ ਨੇ ਮੋਰਚੇ ਮੰਨ ਲਏ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਰਹੇ تھے ਸੀ ਉਹਨਾਂ ਨੂੰ ਜਿੱਤ ਕੇ ਕੇ ਅਸੀਂ ਵਾਪਸ ਮੋੜੇ ਬੰਦ ਕਿੱਦਾਂ ਦੇ ਨੇ ਜੇ ਤੁਸੀਂ ਕਿੰਨੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜਿਉਂ ਉਹਨਾਂ ਨੂੰ ਪਿੱਛੇ ਹਟ ਕੇ ਆਉਣਾ ਪੈਂਦਾ ਉਹਨਾਂ ਵੱਲ ਤੋਂ ਕੋਈ ਪਰਬੰਦ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਇਹ ਨਾ ਹੀ ਕਿਸੇ ਦੇ ਰੈਮੋ ਕਰਮਤੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ ਕਿਹੜੇ तकरीबन ਸਾਰੇ ਘਰਾਂ 'ਚ ਕਾਰਾਂ ਨੇ ਸਾਰਿਆਂ ਘਰਾਂ 'ਚ ਟਰੈਕਟਰ ਨੇ ਸਾਰਿਆਂ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੁਸੀਂ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਗੱਲ ਮੇਰੀ ਗੱਲ ਸੁਣ ਪੰਜਾਬੀਆਂ ਦਾ ਤੇਰੀ ਬੜਾ ਵੱਡਾ ਹੁੰਦਾ ਉਹ ਕੱਲ ਮੈਂ ਤੇਰੇ ਪਿੱਛੇ ਆ ਜਾਗਾ ਕੋਈ ਇਹ ਕਰਕੇ ਪੰਜਾਬ ਦਾ ਬੜਾ ਵਿਸ਼ਾਲ ਰਹਿਦਾ ਇਹਨਾਂ ਦੇ ਇਹਨਾਂ 'ਚ ਕੋਈ ਮੇਤਰ ਹੈ ਨਹੀਂ ਇਹ ਠੀਕ ਹੈ ਕਿ ਤੁਹਾਡੀ ਗੱਲ ਕਿ ਜਿੰਨਾਂ ਕੋਲ ਹੈ ਨੇ ਪਰ ਹੁਣ ਇਹਨਾਂ ਕੋਲ ਹੈਗਾ ਇਸ ਪਿੰਡ ਦੇ ਵਿੱਚ ਕਿ ਹਰ ਜਿਹੜਾ ਆਦਮੀ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਦਾ ਤੇ ਇਹਨਾਂ ਦੇ ਸੁਰੱਖਿਆ ਨੂੰ ਲੈ ਕੇ ਪਰਕੂਸ਼ਨ ਨੂੰ ਲੈ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਇਹਨਾਂ ਤੇ ਵੇਖੋ ਨਾ ਕੈਮਰੇ ਘੁਮਾ ਕੇ ਵੇਖੋ ਕਿਸੇ ਦੇ ਘਰੇ ਤੇ ਕੀ ਕੋਈ ਹੈ ਕੋਈ ਵੇਖੀ ਤੁਸੀਂ ਜੇ ਇਹ ਤੇ ਵੇਖੋ ਜ ਐਸੇ ਵੀ ਜੇ ਆਪਣੀ ਪੁਰਾਣੀ ਹਿਸਟਰੀ ਕੱਢ ਕੇ ਵੇਖੀਏ ਤੇ ਪੰਜਾਬੀ ਤੇ ਹਮੇਸ਼ਾ ਜੰਗ ਨੂੰ ਖੜੇ ਮੱਥੇ ਪਰਵਾਨ ਕਰਦੇ ਨੇ ਤੇ ਜਿੱਤ ਜਿਹੜੀ ਆ ਉਹ ਲੈ ਕੇ ਆਉਂਦੇ ਧੰਨ